ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਕੋਲ ਸੈਕਿੰਡ ਵਾਲਾ ਇਸ਼ੂ ਪੁੱਛਾਂ, ਸਾਡੇ ਜਿਹੜੇ ਵਿਊਅਰਸ ਪਹਿਲੇ ਇਸ਼ੂ ਬਾਰੇ ਉਹਨਾਂ ਦੇ ਵਿਚਾਰ ਨੇ, ਉਹ ਸਾਡੇ ਦਰਸ਼ਕਾਂ ਨਾਲ ਸਾਂਝੇ ਕਰ ਦਿਓ।
ਵੀਰ ਸਤਪਾਲ ਸਿੰਘ ਪੁਰੇਵਾਲ ਸੀਐਟਲ ਤੋਂ ਲਿਖਦੇ ਨੇ, ਡਾਕਟਰ ਸਾਹਿਬ ਜੀ ਫਤਿਹ ਪ੍ਰਵਾਨ ਕਰੋ ਜੀ। ਆਪ ਜੀ ਦੀ ਸਾਰੀ ਟੀਮ ਅਤੇ TV84 ਵੇਖ ਰਹੇ ਸਾਰੇ ਦਰਸ਼ਕਾਂ ਨੂੰ ਵੀ ਫਤਿਹ ਅਰਜ਼ ਕਰਦਾ ਹਾਂ, ਆਸ ਹੈ ਪ੍ਰਵਾਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਪੁਰੇਵਾਲ ਸਾਹਿਬ। ਜਸਪ੍ਰੀਤ ਸਿੰਘ ਜੱਸੀ ਧਨੋਆ ਵੀ ਫਤਿਹ ਅਰਜ਼ ਕਰਦੇ ਨੇ, ਜੁਝਾਰ ਵਿਰਕ ਵੀ ਫਤਿਹ ਅਰਜ਼ ਕਰਦੇ ਨੇ, ਗੁਰਪ੍ਰੀਤ ਸਿੰਘ ਗੁੱਡ ਜੀ, ਸਰ ਜੀ ਵੈਰੀ ਇੰਪੋਰਟੈਂਟ ਇਨਫੋਰਮੇਸ਼ਨ। ਖੁਰਸ਼ੀਦ ਅਹਿਮਦ ਜਿਹੜੇ ਨੇ ਉਹ ਵੀ ਗੁੱਡ ਜੌਬ ਕਹਿੰਦੇ ਨੇ। ਸੋ ਅਸੀਂ ਪਹਿਲੇ ਵੀਰਾਂ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਅਮਰਜੀਤ ਖਾਲਿਸਤਾਨੀ, ਉਹਨਾਂ ਦੀ ਥੋੜ੍ਹੀ ਡਿਟੇਲ ਲਿਖਤ ਹੈ, ਪਰ ਮੈਂ ਜ਼ਰੂਰ ਪੜ੍ਹਨਾ ਚਾਹਾਂਗਾ, ਕਿਉਂਕਿ ਬਹੁਤ ਵਾਰ ਮੁਸਲਮਾਨਾਂ ਦੇ ਹਵਾਲੇ ਨਾਲ ਇਹ ਪ੍ਰਚਾਰ ਲਵ ਜਿਹਾਦ ਦਾ ਇਹ ਉੱਥੇ ਮੋਹਨ ਭਾਗਵਤ ਔਰ ਦੂਸਰੇ ਕਰਦੇ ਰਹੇ ਕਿ ਜੀ ਕਸ਼ਮੀਰ 'ਚ ਚਲਾ ਰਹੇ ਨੇ, ਦੂਜੇ ਚਲਾ ਰਹੇ ਨੇ।
ਜੀ
ਪਰ ਇਹ ਪਹਿਲੀ ਵਾਰ ਹੈ ਕਿ ਮੈਂ ਜਦੋਂ ਇਹਨਾਂ ਦੀ ਲਿਖਤ ਕੁਇਕਲੀ ਹੁਣ ਮੈਂ ਦੇਖੀ ਹੈ ਕਿ ਵੀ ਕਿਵੇਂ ਇਨਫੈਕਟ ਰਿਵਰਸ ਹੋ ਰਿਹਾ ਦੂਜੇ ਪਾਸੇ ਨੂੰ, ਔਰ ਮੈਂ ਉਹਨਾਂ ਦੇ ਸ਼ਬਦਾਂ 'ਚ ਹੀ ਪੜ੍ਹ ਦਿੰਦਾ।
ਜੀ।
ਡਾਕਟਰ ਸਾਹਿਬ ਜੀ, ਤੁਹਾਨੂੰ ਤੇ TV84 ਦੀ ਸਾਰੀ ਟੀਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ ਜੀ, ਕੱਟੜਵਾਦੀ ਹਿੰਦੂ ਜਥੇਬੰਦੀਆਂ ਵੱਲੋਂ ਅਖੌਤੀ ਜਿਹਾਦ ਦੇ ਨਾਮ ਥੱਲੇ ਮੁਸਲਮਾਨ ਵੀਰਾਂ ਦੇ ਸੈਂਕੜੇ ਘਰਾਂ ਨੂੰ ਤੋੜਿਆ ਤੇ ਕੁੱਟਮਾਰ ਦੇ ਨਾਲ ਨਾਲ ਬਹੁਤ ਜ਼ਲੀਲ ਕੀਤਾ ਸੀ। ਪਰ ਡਾਕਟਰ ਸਾਹਿਬ ਜੀ, ਮੈਂ ਤੁਹਾਡਾ ਤੇ ਸਾਰੀ ਕੌਮ ਦਾ ਧਿਆਨ ਇਸ ਗੰਦੀ ਨੀਤੀ ਵੱਲ ਖਿੱਚਣਾ ਚਾਹੁੰਦਾ ਹਾਂ ਜੋ ਸਿੱਖਾਂ ਦੀਆਂ ਧੀਆਂ ਨਾਲ ਲਵ ਵਿਆਹ ਦੇ ਥੱਲੇ ਸ਼ੁਰੂ ਕੀਤਾ ਹੋਇਆ ਹੈ, ਜਿਸ ਵਿੱਚ ਬੜੀ ਚਲਾਕੀ ਨਾਲ ਅਮੀਰ ਸਿੱਖਾਂ ਦੀਆਂ ਇਕੱਲੀਆਂ ਇਕੱਲੀਆਂ ਧੀਆਂ ਨੂੰ ਉੱਚ ਸਿੱਖਿਆ ਪ੍ਰਾਪਤ ਕਰ ਰਹੀਆਂ ਨੂੰ ਆਪਣੇ ਜਾਲ ਵਿੱਚ ਫਸਾਇਆ ਜਾ ਰਿਹਾ। ਹੋ ਸਕਦਾ ਹੈ ਮੇਰੀ ਇਹ ਗੱਲ ਬਹੁਤੇ ਵੀਰਾਂ ਨੂੰ ਬੇਵਜ੍ਹਾ ਡਰ ਲੱਗ ਰਿਹਾ ਹੋਵੇ, ਪਰ ਇਹ ਕੌੜਾ ਸੱਚ ਹੈ। ਇਸ ਤਰ੍ਹਾਂ ਦੇ ਬਹੁਤੇ ਧੋਖਾਧੜੀ ਦੇ ਵਿਆਹ ਮੇਰੇ ਤੇ ਮੇਰੇ ਦੋਸਤਾਂ ਦੇ ਧਿਆਨ ਵਿੱਚ ਆਸਟ੍ਰੇਲੀਆ ਵਿੱਚ ਆਏ ਹਨ, ਜਿਸ ਨੂੰ ਇਹ ਬੜੀ ਚਲਾਕੀ ਤੇ ਸੂਖਮ ਤਰੀਕੇ ਨਾਲ ਯੂਨੀਵਰਸਿਟੀ ਵਿੱਚੋਂ ਹੀ ਸ਼ੁਰੂ ਕਰਦੇ ਹਨ, ਜਿਸ ਨਾਲ ਮਾਪੇ ਇਕੱਲੀਆਂ ਇਕੱਲੀਆਂ ਧੀਆਂ ਨੂੰ ਲਾਡਾਂ ਪਿਆਰਾਂ ਨਾਲ ਪਾਲਣ ਕਰਕੇ ਚੁੱਪ ਚਪੀਤੇ ਕੌੜਾ ਘੁੱਟ ਭਰ ਕੇ ਰਹਿ ਜਾਂਦੇ ਹਨ, ਜਿਸ ਨਾਲ ਪਹਿਲਾ ਨੁਕਸਾਨ ਇਹ ਹੁੰਦਾ ਹੈ ਕਿ ਸਾਡੀਆਂ ਕੁੜੀਆਂ ਪੂਰੀ ਤਰ੍ਹਾਂ ਹਿੰਦੂ ਧਰਮ ਵਿੱਚ ਮਰਜ ਹੋ ਜਾਂਦੀਆਂ ਹਨ ਅਤੇ ਆਉਣ ਵਾਲੀਆਂ ਪੀੜ੍ਹੀਆਂ ਹਿੰਦੂ ਧਰਮ ਵਿੱਚ ਗਿਣਤੀ ਵਧਾਉਣ ਵਿੱਚ ਮਦਦ ਕਰਦੀਆਂ ਹਨ। ਤੇ ਦੂਜਾ, ਇਕੱਲੀਆਂ ਹੋਣ ਕਰਕੇ ਸਾਰੀਆਂ ਸਿੱਖ ਜਾਇਦਾਦਾਂ ਬਹੁਤ ਮਿਹਨਤ ਨਾਲ ਬਣਾਈਆਂ ਹੋਈਆਂ ਵੀ ਹਿੰਦੂ ਦੇ ਕਬਜ਼ੇ ਵਿੱਚ ਜਾ ਰਹੀਆਂ ਨੇ, ਜਿਵੇਂ ਟ੍ਰਿਬਿਊਨ ਅਦਾਰੇ ਵਾਂਗ ਮਜੀਠੇ ਵਾਲੇ ਸਰਦਾਰ ਦੀ ਸਾਰੀ ਜਾਇਦਾਦ ਸਿੱਖਾਂ ਦੇ ਖਿਲਾਫ ਹੀ ਵਰਤੀ ਜਾਣੀ ਹੈ। ਸੋ ਕਿਰਪਾ ਕਰਕੇ ਸਾਡੀਆਂ ਧੀਆਂ ਨੂੰ ਵੀ ਸਮਝਾਓ ਕਿ ਸਿੱਖ ਕੌਮ ਵਿੱਚ ਵੀ ਬਹੁਤ ਕਾਬਲ ਮੁੰਡੇ ਹਨ, ਤੇ ਬਾਅਦ ਵਿੱਚ ਜਦੋਂ ਉਹਨਾਂ ਭੈਣਾਂ ਨੂੰ ਨਾ ਇਹ ਗੁਰਦੁਆਰਾ ਸਾਹਿਬ ਜਾਣ ਦਿੰਦੇ ਹਨ, ਨਾ ਹੀ ਸਿੱਖ ਪਰਿਵਾਰਾਂ ਨਾਲ ਮਿਲਵਰਤਨ ਰੱਖਣ ਦਿੰਦੇ ਹਨ। ਬਾਅਦ ਵਿੱਚ ਸਾਡੀਆਂ ਭੈਣਾਂ ਆਪਣੇ ਸਿੱਖ ਭਰਾਵਾਂ ਕੋਲ ਰੋਂਦੀਆਂ ਹਨ, ਪਰ ਬਣਦਾ ਕੁਝ ਨਹੀਂ। ਗੁਰਫਤਿਹ।
ਜੀ ਜੀ ਬਿਲਕੁਲ।
ਸੋ ਮੈਂ ਸਮਝਦਾ ਵੀ ਇਹ ਇੱਕ ਬੜਾ ਜ਼ਰੂਰੀ ਇਸ਼ੂ ਹੈ। ਇਹ ਵੀਰ ਉਹਨਾਂ ਨੇ ਆਸਟ੍ਰੇਲੀਆ ਦੇ ਹਵਾਲੇ ਨਾਲ ਕਿਹਾ, ਪਰ ਇਹ ਰੁਝਾਨ Punjab ਦੇ ਵਿੱਚ ਵੀ ਔਰ ਬਾਹਰਲੇ ਮੁਲਕਾਂ 'ਚ ਵੀ ਔਰ ਕਈ ਵਾਰ ਕੁਛ ਬਹੁਤ ਜਾਣ ਪਛਾਣ ਦੇ ਪਰਿਵਾਰਾਂ 'ਚ ਵੀ ਦੇਖਣ ਨੂੰ ਹੁੰਦਾ ਹੈ ਕਿ ਬੜੇ ਐਫਰਟ ਨਾਲ ਜਿਹੜੀ ਬੱਚੀ ਡਾਕਟਰ, ਇੰਜੀਨੀਅਰ, ਪ੍ਰੋਫੈਸਰ ਜਾਂ ਸਾਇੰਟਿਸਟ ਜਾਂ ਕੁਝ ਬਣਦੀ ਹੈ, ਤੇ ਫਿਰ ਕੁਛ ਦੇਰ ਬਾਅਦ ਜਦੋਂ ਤੁਸੀਂ ਪੁੱਛਦੇ ਹੋ ਤੇ ਉਹ ਉਹਨਾਂ ਦੇ ਮੁਰਝਾਏ ਚਿਹਰੇ ਵਾਲੇ ਮਾਪਿਓ ਜਾਂ ਦੂਸਰਿਆਂ ਦਾ ਹੋਏਗਾ ਕਿ ਜੀ ਵਿਆਹ ਹੋ ਗਿਆ, ਉਹਨੇ ਗੁਜਰਾਤੀ ਨਾਲ ਕਰ ਲਿਆ, ਬੰਗਾਲੀ ਨਾਲ ਕਰ ਲਿਆ, ਕਿਸੇ ਹੋਰ ਨਾਲ ਕਰ ਲਿਆ।
ਜੀ।
ਔਰ ਇਹ ਪਤਾ ਨਹੀਂ ਕਿੰਨਾ ਕੁ ਜਿਵੇਂ ਕਈ ਵਾਰੀ ਇਹ ਹੁੰਦਾ ਹੈ ਕਿ ਜੀ ਉਹ ਕੋਈ ਡੈਲੀਬਰੇਟ ਅਟੈਂਪਟ ਹੈ, ਪਰ ਮੈਂ ਸਮਝਦਾ ਵੀ ਇਹਦੇ 'ਚ ਬਹੁਤ ਸਾਰੇ ਕਾਰਨ ਨੇ। ਜੇ ਡੈਲੀਬਰੇਟ ਨਾ ਵੀ ਹੋਏ ਤਾਂ ਇੱਕ ਵੱਡਾ ਕਾਰਨ ਸ਼ਾਇਦ ਇੱਕ ਇਹ ਵੀ ਹੈ ਕਿ ਵੀ ਸਾਡਾ Punjab ਦੇ ਵਿੱਚ ਵੱਡਾ ਹਿੱਸਾ ਨੌਜਵਾਨਾਂ ਦਾ ਡਰੱਗਸ ਦੇ ਪ੍ਰਭਾਵ ਥੱਲੇ, ਨਾ ਉਹ ਪੜ੍ਹਾਈ ਕਰਦੇ ਨੇ ਨਾ ਕੰਮਕਾਰ ਕਰਦੇ ਨੇ, 8ਵੀਂ 10ਵੀਂ ਤੱਕ ਹੀ ਹਟੇ ਹੁੰਦੇ ਨੇ ਸਕੂਲ ਗੋਇੰਗ ਪੀਰੀਅਡ ਤੋਂ ਹੀ।
ਜੀ ਜੀ
ਬੱਚੀਆਂ ਪੜ੍ਹ ਜਾਂਦੀਆਂ ਨੇ, ਪੜ੍ਹੀਆਂ ਲਿਖੀਆਂ ਨੇ, ਔਰ ਕਈ ਵਾਰ ਫਿਰ ਜਦੋਂ ਤੁਸੀਂ ਹਾਇਰ ਐਜੂਕੇਸ਼ਨ ਜਾਂ ਦੂਜੇ 'ਚ ਵੀ ਜਾਂਦੇ ਹੋ, ਆਪਣੇ ਕੰਪੀਟੀਟਿਵ ਸੈਂਸ ਦੇ ਵਿੱਚ ਵੀ ਆਪਣੇ ਮੁੰਡੇ ਨਹੀਂ ਹੁੰਦੇ, ਔਰ ਇਹ ਵੀ ਇੱਕ ਕਾਰਨ ਹੈ ਔਰ ਇਹ ਲੈਜੀਟੀਮੇਟ ਕਾਰਨ ਹੈ।
ਜੀ।
ਦੂਸਰਾ ਪੱਖ ਮੈਂ ਸਮਝਦਾ ਵੀ ਇਹ ਵੀ ਇਸ ਕਿਸਮ ਦੀ ਪਰਸੈਪਸ਼ਨ ਜਿਹੜੀ ਕਿ ਜਦੋਂ ਮੈਂ ਪਹਿਲਾਂ ਕਿਹਾ ਵੀ ਹਿੰਦੂ ਮੀਡੀਆ ਨੇ ਧਰਮ ਦੇ ਹਵਾਲੇ ਨਾਲ ਬਣਾਈ, ਜਿਹਦੇ 'ਚ ਸਿੱਖੀ ਨੂੰ, ਪੰਜ ਕਕਾਰੀ ਰੂਪ ਨੂੰ, ਕੇਸਾਂ ਨੂੰ ਜਿਹੜਾ ਇੱਕ ਇਸ ਢੰਗ ਨਾਲ ਪ੍ਰੈਜ਼ੈਂਟ ਕੀਤਾ ਹੈ ਕਿ ਇਸ ਕਿਸਮ ਦੀਆਂ ਗਰੋ ਹੋ ਰਹੀਆਂ ਬੱਚੀਆਂ ਜੇ ਉਹਨਾਂ ਦੇ ਘਰਦਿਆਂ ਨੇ ਕੋਈ ਪ੍ਰੋਪਰ ਉਹਨਾਂ ਦੇ ਟ੍ਰੇਨਿੰਗ ਨਹੀਂ ਕੀਤੀ ਜਾਂ ਉਸ ਦਾ ਪ੍ਰਭਾਵ ਉਹਨਾਂ ਤੇ ਨਹੀਂ ਛੱਡਿਆ ਸਿੱਖੀ ਦਾ, ਤੇ ਉਹ ਆਟੋਮੈਟਿਕਲੀ ਇਹ ਵੀ ਚੋਣ ਹੁੰਦੀ ਹੈ ਕਿ ਕਈ ਮਾਮਲਿਆਂ 'ਚ ਇੱਕ ਤਾਂ ਬਾਹਰ ਧਰਮ ਦੇ ਦਾਇਰਾ ਕਾਰ 'ਚੋਂ ਜਾਣ ਦਾ, ਇੱਕ ਇਹ ਹੁੰਦਾ ਜੀ ਅਸੀਂ ਸਿੱਖੀ ਸਰੂਪ ਵਾਲੇ ਨਾਲ ਨਹੀਂ ਕਰਨਾ ਜੀ, ਸਾਨੂੰ ਸ਼ੇਵਨ ਚਾਹੀਦਾ।
ਜੀ।
ਸੋ ਇਹ ਵੀ ਇੱਕ ਰੁਝਾਨ ਬੜੇ ਵੱਡੇ ਲੈਵਲ ਤੇ ਹੈ। ਫਿਰ ਥਰਡਲੀ ਈਵਨ ਜਿਹੜੇ ਜੀਵਨ ਸਾਥੀ ਚੁਣਨ ਵੇਲੇ ਜਿਹੜਾ ਜ਼ਾਤ ਪਾਤੀ ਚੱਕਰ ਹੈ, ਔਰ ਇਹ ਜ਼ਾਤ ਪਾਤ ਦਾ ਕੋਹੜ ਇਕੱਲਾ Punjab ਦੀ ਧਰਤੀ ਤੇ ਨਹੀਂ, ਇੱਥੇ ਵੀ ਜਿੱਥੇ ਜਿੱਥੇ ਸਿੱਖ ਆਏ ਨੇ ਇਸ ਕੋਹੜ ਨੂੰ ਨਾਲ ਲਿਆਂਦਾ। ਔਰ ਕਈ ਵਾਰ ਪੇਰੈਂਟਸ ਜਿਹੜੇ ਨੇ ਉਹ ਕਿਸੇ ਹੋਰ ਜ਼ਾਤ ਵਾਲੇ ਨਾਲ ਵਿਆਹ ਕਰਨ ਨਾਲੋਂ ਜੇ ਬਾਹਰ ਹੋ ਜਾਂਦਾ ਉਹ ਤੇ ਕੌੜਾ ਘੁੱਟ ਜਿਵੇਂ ਉਹਨਾਂ ਨੇ ਕਿਹਾ ਕਿ ਭਰ ਲੈਣਗੇ, ਲੇਕਿਨ ਦੂਸਰਾ ਉਹਨਾਂ ਨੂੰ ਲੱਗਦਾ ਜੀ ਇਹ ਸਾਡੀ ਹੇਠੀ ਹੋਈ ਹੈ।
ਜੀ।
ਸੋ ਕੁੱਲ ਮਿਲਾ ਕੇ ਮੈਂ ਸਮਝਦਾ ਵੀ ਇੱਕ ਪਾਰਟ ਜਿਹੜਾ ਮੈਨੂੰ ਇੱਕ ਹੋਰ ਵੀਰ ਨੇ ਕਿਹਾ, ਕਹਿਣ ਲੱਗਿਆ ਜੀ ਇਹਦੇ 'ਚ ਸਾਡੇ ਵੱਲੋਂ ਦਿੱਤੀ ਗਈ ਜਿਹੜੀ ਬਹੁਤ ਜ਼ਿਆਦਾ ਫਰੀਡਮ ਹੈ ਕਿਉਂਕਿ ਸਿੱਖ ਘਰਾਂ 'ਚ ਅਸੀਂ ਬੱਚਿਆਂ ਨੂੰ ਵੀ, ਕਿਉਂਕਿ ਇੱਕ ਧਰਮ ਦਾ ਵੀ ਸਾਡਾ ਹਿੱਸਾ ਹੈ, ਇੱਕ ਵੈਸੇ ਵੀ ਸੁਭਾਅ ਕਰਕੇ ਜਿਸ ਫਰੀਡਮ ਦੇ ਵਿੱਚ ਅਸੀਂ ਬੱਚਿਆਂ ਨੂੰ ਪਾਲਦੇ ਹਾਂ, ਉਹਨਾਂ ਦੇ ਉੱਤੇ ਕੁੰਡਾ ਨਹੀਂ ਹੁੰਦਾ। ਔਰ ਉਹ ਫਿਰ ਜਦੋਂ ਆਪਣੀ ਇੱਕ ਸਟੇਜ ਤੇ ਉਹ ਲਾਡ ਤੱਕ ਹੁੰਦੀ ਹੈ ਫਰੀਡਮ, ਫਿਰ ਜਦੋਂ ਉਹ ਕੋਈ ਆਪਣਾ ਇਸ ਕਿਸਮ ਦਾ ਫੈਸਲਾ ਦਿੰਦੀਆਂ ਨੇ, ਉਦੋਂ ਅਸੀਂ ਬੇਬਸ ਜਿਹੇ ਹੋਏ ਹੁੰਦੇ ਹਾਂ। ਸੋ ਇਸ ਪਾਰਟ ਨੂੰ ਤਾਂ ਮੈਂ ਜਿਹੜਾ ਉਹ ਕਿੰਨਾ ਕੁ ਕਹਿ ਸਕਦਾ ਵੀ ਕਿੰਨੀ ਕੁ ਪਾਰਟ ਹੈ, ਪਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਇਹ ਸਮੱਸਿਆ ਇੱਕ ਸਮੱਸਿਆ ਹੈ ਵਰਚੁਅਲੀ ਸਾਡੇ ਲਈ ਆਪਣੀਆਂ ਬੱਚੀਆਂ ਨੂੰ।
ਜੀ।
ਔਰ ਇਹ ਗੱਲ ਮਾਈਨੋਰਿਟੀਜ਼ ਦੇ ਹਵਾਲੇ ਨਾਲ ਵੀ ਬਹੁਤ ਵਾਰ, ਹੁਣ ਅੱਜ ਭਾਰਤ ਦੇ ਵਿੱਚ ਹਰ 10 ਸਾਲ ਬਾਅਦ ਪਾਰਸੀਆਂ ਦੀ ਆਬਾਦੀ ਘਟੀ ਹੁੰਦੀ ਹੈ ਔਰ ਉਹਨਾਂ ਦਾ ਹੈ ਕਿ ਜਿਵੇਂ ਚੱਲ ਰਿਹਾ ਹੈ, ਅਗਲੇ ਹੋਰ 40-50 ਸਾਲ ਜਿੱਥੇ ਪਾਰਸੀ ਨਹੀਂ ਰਹਿਣਗੇ। ਔਰ ਇੱਕ ਰੁਝਾਨ, ਕਿਉਂਕਿ ਪਾਰਸੀਆਂ ਦੇ ਵਿੱਚ ਵੀ ਓਪਨਨੈਸ, ਖੁੱਲ੍ਹਾਪਨ, ਔਰ ਹੌਲੀ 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 ਉਹ ਜਿੰਨਾ ਮਰਜ਼ੀ ਉਹਨਾਂ ਦੇ ਕੋਲ ਪੈਸਾ ਬਹੁਤ ਆਇਆ, ਪੈਸਾ ਭਾਰਤ ਦਾ ਵੱਡੇ ਅਮੀਰਾਂ ਦੇ ਵਿੱਚ ਨੇ, ਲੇਕਿਨ ਉਹ ਆਪਣੇ ਬੱਚੀਆਂ ਲੂਜ਼ ਕਰਦੇ ਚਲੇ ਗਏ ਜਾਂ ਬੱਚੇ ਵੀ ਬਾਹਰ ਜਦੋਂ ਵਿਆਹ ਕਰਨ ਲੱਗ ਜਾਂਦੇ ਨੇ, ਉਹ ਇੱਕੋ ਹੀ ਰੁਝਾਨ ਸ਼ੁਰੂ ਹੋ ਜਾਂਦਾ ਹੈ।
ਜੀ।
ਪਰ ਇਹਨਾਂ ਦੇ ਐਂਗਲ ਕਿ ਵੀ ਇਹ ਜਿਹੜਾ ਹੋ ਸਕਦਾ ਹੈ ਕਿ ਇਸ ਪਿੱਛੇ ਕੋਈ ਡੈਲੀਬਰੇਟ ਵੀ ਨਵਾਂ ਉਹਦੇ 'ਚ ਸ਼ਾਮਲ ਹੋਇਆ ਹੋਏ, ਪਰ ਇਹ ਰੁਝਾਨ ਜਿਹੜੇ ਮੈਂ 4-5 ਫੈਕਟਰ ਦਿੱਤੇ ਨੇ, ਇਹ ਪਿਛਲੇ ਕਾਫੀ ਸਾਲਾਂ ਤੋਂ ਇਹ ਦੇਖਣ ਚ ਆਏ ਨੇ। ਔਰ ਉਹਦੇ ਲਈ ਮੈਂ ਸਮਝਦਾ ਵੀ ਸਾਨੂੰ ਜਿਹੜੇ ਵੀ ਫੈਕਟਰਸ ਨੇ, ਉਹਨਾਂ ਵਿਚਲਾ ਜਿਹੜਾ ਤੱਤ ਹੈ ਉਹਨੂੰ ਸਮਝਣਾ ਚਾਹੀਦਾ ਔਰ ਆਪਣੇ ਘਰਾਂ ਦੀ ਸੰਭਾਲ ਵੱਲ ਜਿਹੜਾ ਉਹ ਧਿਆਨ ਦੇਣਾ ਚਾਹੀਦਾ।
ਧਿਆਨ ਦੇਣਾ ਚਾਹੀਦਾ। ਜੀ ਡਾਕਟਰ ਸਾਹਿਬ।
ਜਿਹੜਾ ਇਸ਼ੂ ਦੂਸਰਾ ਮੈਂ ਪਿਕ ਕੀਤਾ, ਬਹੁਤ ਵਾਰ ਜਦੋਂ ਭਾਰਤੀ ਸੁਪਰੀਮ ਕੋਰਟ 'ਚ ਕੋਈ ਚੰਗਾ ਐਗਰੈਸਿਵ ਜੁਡੀਸ਼ਰੀ ਜਿਹਨੂੰ ਕਹਿੰਦੇ ਸੀ, ਪਿਛਲੇ ਮਨਮੋਹਨ ਸਿੰਘ ਸਰਕਾਰ ਵੇਲੇ ਸਕੈਂਡਲ ਜਿਵੇਂ ਜੁਡੀਸ਼ਰੀ ਨੇ ਕੱਢੇ, ਦੂਜਾ ਜਾਂ ਹੁਣ ਜਾਂਦੇ ਜਾਂਦੇ ਚੀਫ ਜਸਟਿਸ ਠਾਕਰ ਨੇ ਜਿਹੜੇ ਦੋ ਤਿੰਨ ਬੋਲਡ ਜਿਹੜੇ ਨੇ ਡਿਸੀਜਨ ਦਿੱਤੇ, ਉਹਨਾਂ ਨੇ ਇਹ ਦੱਸਿਆ ਕਿ ਵੀ ਜੁਡੀਸ਼ਰੀ ਇੰਡੀਪੈਂਡੈਂਟ ਹੈ।
ਜੀ।
ਪਰ ਅਸੀਂ ਪਿਛਲੇ ਪੀਰੀਅਡ 'ਚ ਦੇਖ ਰਹੇ ਹਾਂ ਵੀ ਇੱਕ ਰੁਝਾਨ ਜਿਵੇਂ ਕਿ ਜੀ ਸਿਨੇਮਾ ਘਰਾਂ 'ਚ ਜਦੋਂ ਰਾਸ਼ਟਰੀ ਗੀਤ ਚੱਲਣਾ ਉਦੋਂ ਸਾਰੇ ਖੜ੍ਹੇ ਹੋਣ, ਉਹ ਦੱਸ ਰਿਹਾ ਸੀ ਕਿ ਭਾਈ ਬਿਲਕੁਲ ਹਿੰਦੂਤਵਾ ਦੀ ਉਹਦੇ 'ਤੇ ਸਟੈਂਪ ਹੈ। ਔਰ ਹੋਰ ਵੀ ਇਸ ਕਿਸਮ ਦੀਆਂ ਜੱਜਮੈਂਟਸ, ਯੋਗਾ ਨੂੰ ਸੈਂਟਰ ਨੂੰ ਕਹਿਣਾ ਕਿ ਜੀ ਯੋਗਾ ਨੂੰ ਨੈਸੈਸਰੀ ਕੋਰਸ ਸ਼ਾਮਲ ਕਰੋ।
ਜੀ।
ਪਰ ਅੱਜ ਜਿਹੜੀਆਂ ਉੱਪਰੋਂ ਥੱਲੀ ਦੋ ਜੱਜਮੈਂਟਸ ਆਈਆਂ, ਉਹ ਇਹ ਦੱਸਦੀਆਂ ਨੇ ਕਿ ਅਲਟੀਮੇਟਲੀ ਜਿਹੜਾ ਆਮ ਲੋਕਾਂ ਦੇ ਵਿੱਚ ਪਿਛਲੀ ਸਰਕਾਰ ਵੇਲੇ ਜਿਵੇਂ ਇਨਫੋਰਮੇਸ਼ਨ ਐਕਟ ਦੇ ਥੱਲੇ ਹੱਕ ਮਿਲੇ ਕਿ ਤੁਸੀਂ ਜਾਣਕਾਰੀ ਲੈ ਸਕਦੇ ਹੋ, ਜਾਂ ਕੁਝ ਲੋਕ ਜਿਹੜੇ ਸਿਸਟਮ ਦੇ ਵਿੱਚ ਮਨਮੋਹਨ ਸਿੰਘ ਸਰਕਾਰ ਵੇਲੇ ਸਕੈਂਡਲ ਇਸ ਲਈ ਸਾਹਮਣੇ ਆਏ, ਕੁਝ ਲੋਕਾਂ ਨੇ ਜ਼ਬਾਨ ਖੋਲ੍ਹੀ ਜਿਹੜੇ ਅੰਦਰ ਸੀ ਸਿਸਟਮ ਦੇ, ਜਿਨ੍ਹਾਂ ਨੂੰ ਵਿਸਲ ਬਲੋਅਰ ਕਹਿੰਦੇ ਨੇ, ਵਿਸਲ ਸੀਟੀ ਨੂੰ ਕਹਿੰਦੇ ਨੇ ਵੀ ਸੀਟੀ ਵਜਾਈ।
ਜੀ।
ਔਰ ਕਿਉਂਕਿ ਵਿਸਲ ਬਲੋਅਰਸ ਨੂੰ ਇਹ ਹੁੰਦਾ ਸੀ ਕਿ ਵੀ ਸਾਨੂੰ ਪ੍ਰੋਟੈਕਸ਼ਨ ਮਿਲੇਗੀ ਵੀ ਇੱਕ ਵਾਰੀ ਅਸੀਂ, ਕਿਉਂਕਿ ਕਈ ਵਾਰ ਇਹ ਕਰਪਸ਼ਨ ਦੇ ਜਿਹੜੇ ਸਕੈਂਡਲ ਨੇ ਜਾਂ ਜੋ ਚੱਲ ਰਿਹਾ ਹੁੰਦਾ ਉਹ ਇੰਨੇ ਕਲੋਜ਼ ਦਾਇਰੇ 'ਚ ਹੁੰਦੇ ਨੇ ਕਿ ਕੋਈ ਆਵਾਜ਼ ਨਹੀਂ ਉਹਨਾਂ ਦੇ ਖਿਲਾਫ ਚੁੱਕਦਾ।
ਔਰ ਉਹਨਾਂ ਨੂੰ ਹੁੰਦਾ ਵੀ ਜਿਹੜਾ ਚੁੱਕੇਗਾ ਉਹਨੂੰ ਇੰਨੇ ਜਿਹੜੇ ਕਰਪਟ ਲੋਕ ਨੇ, ਗੁੰਡਾ ਐਲੀਮੈਂਟ ਹੁੰਦਾ ਵੀ ਉਹ ਸਾਨੂੰ ਮਾਰਨਗੇ। ਸੋ ਬਹੁਤ ਵਾਰੀ ਵਿਸਲ ਬਲੋਅਰਸ ਨੂੰ ਜਿਹੜੀ ਪ੍ਰੋਟੈਕਸ਼ਨ ਹੈ, ਇੱਕ ਰੀਜ਼ਨ ਹੁੰਦਾ ਸੀ ਕਿ ਕੋਈ ਸੋਚਦਾ ਸੀ ਕਿ ਮੈਂ ਹੁਣ ਸੱਚ ਬੋਲਾਂ, ਮੈਂ ਦੱਸਾਂ ਕਿ ਅੰਦਰ ਕੀ ਚੱਲ ਰਿਹਾ।
ਜੀ।
ਹੁਣ ਇਸ ਤੋਂ ਬਿਨਾਂ ਜਦੋਂ ਹੁਣ ਬਹੁਤ ਆ ਰਿਹਾ ਮੋਦੀ ਦਾ ਕਾਲਾ ਧਨ, ਮੈਂ ਡੀਮੋਨਟਾਈਜੇਸ਼ਨ ਇਸ ਲਈ ਕੀਤੀ, ਸਭ ਕਰ ਦਿਆਂਗੇ, ਸਿਆਸਤ ਚੋਂ ਕੱਢ ਦਿਆਂਗੇ। ਔਰ ਦੂਸਰਾ ਪਾਰਟ ਹਮੇਸ਼ਾ ਲੋਕਾਂ ਦਾ ਇਹ ਰਿਹਾ ਕਿ ਵੀ ਬਾਕੀ ਜਿਹੜਾ ਬੰਦਾ ਕੋਈ ਲੱਖ ਰੁਪਈਆ ਵੀ ਕਮਾਉਂਦਾ ਹੈ, ਉਸ ਦੀਆਂ ਰਸੀਦਾਂ ਨੇ, ਉਹਨੂੰ ਟੈਕਸ ਦੇਣਾ ਪੈਂਦਾ ਹੈ, ਪਰ ਜਿਹੜਾ ਮਨੀ ਲਾਂਡਰਿੰਗ ਜਾਂ ਕਾਲਾ ਧਨ ਪੋਲੀਟੀਕਲ ਪਾਰਟੀਆਂ ਨੂੰ ਡੋਨੇਸ਼ਨ ਦੇ ਥੱਲੇ ਦਿੱਤਾ ਜਾਂਦਾ, ਇੱਥੇ ਵੀ ਉਹਨੂੰ ਸੌਫਟ ਮਨੀ ਕਹਿੰਦੇ ਨੇ ਅਮਰੀਕਾ 'ਚ, ਜਿਨ੍ਹਾਂ ਦੇ ਹੁਣ ਇੱਥੇ ਵੀ ਹੈ ਵੀ $1000 ਤੱਕ ਤੁਸੀਂ ਸਾਲ 'ਚ ਡੋਨੇਟ ਕਰ ਸਕਦੇ ਹੋ, ਪਰ ਸੌਫਟ ਮਨੀ ਜਿਹੜੀ ਆ ਉਹ ਦਿੱਤੀ ਜਾ ਸਕਦੀ।
ਜੀ।
ਇੱਥੇ ਵੀ ਜਦੋਂ ਕੋਸ਼ਿਸ਼ ਹੁੰਦੀ ਹੈ ਕਿ ਪੋਲੀਟੀਕਲ ਰਿਫਾਰਮ ਕੀਤਾ ਜਾਏ ਇਲੈਕਸ਼ਨ ਸਿਸਟਮ, ਉਹਨੂੰ ਬਲੌਕ ਕੀਤਾ ਜਾਂਦਾ। ਪਰ ਉੱਥੋਂ ਦੇ ਲੈਵਲ ਦੇ ਉੱਤੇ ਜਿਸ ਕਿਸਮ ਦਾ ਕਾਲਾ ਧਨ ਪੋਲੀਟੀਕਲ ਪਾਰਟੀਆਂ ਗੁੰਡਾਗਰਦੀ ਔਰ ਜੋ ਕਰਦੀਆਂ ਨੇ, ਇੱਕ ਹੋਪ ਸੀ ਕਿ ਸੁਪਰੀਮ ਕੋਰਟ ਇਹਨੂੰ ਵੀ ਦਾਇਰਾ ਕਾਰ ਚ ਲਿਆਏਗੀ ਕਿ ਵੀ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੂੰ ਮਿਲਣ ਵਾਲੀ ਡੋਨੇਸ਼ਨ ਹੈ ਉਹ ਉਹਨੂੰ ਡਿਸਕਲੋਜ਼ ਕਰਨਗੇ, ਕਿ ਸੋਰਸ ਦੱਸਣਗੇ ਕਿ ਕਿੱਥੋਂ ਆਈ, ਤਾਂ ਕਿ ਜਿਹੜਾ ਬਲੈਕ ਮਨੀ ਦੇ ਕੇ ਬਾਅਦ ਚ ਉਹਨਾਂ ਨੇ ਵਰਤਣਾ ਹੁੰਦਾ ਪੋਲੀਟੀਕਲ ਲੀਡਰਾਂ ਨੂੰ, ਉਹਨੂੰ ਚੈੱਕ ਕੀਤਾ ਜਾ ਸਕੇ।
ਜੀ।
ਪਰ ਇਹਨਾਂ ਦੋਨਾਂ ਮਾਮਲਿਆਂ ਦੇ ਵਿੱਚ ਹੀ ਸੁਪਰੀਮ ਕੋਰਟ ਦੇ ਦੋ ਫੈਸਲੇ ਜਿਹੜੇ ਉੱਪਰੋਂ ਥੱਲੇ ਆਏ ਨੇ, ਉਹ ਲੋਕਾਂ ਦੇ ਖਿਲਾਫ ਔਰ ਕਰਪਟ ਪੋਲੀਟੀਸ਼ੀਅਨਸ ਦੇ ਔਰ ਇਹ ਜਿਹੜੇ ਮਾਫੀਆ ਜਿਹੜਾ ਕਿ ਵਿਸਲ ਬਲੋਅਰਸ ਨੂੰ ਪਹਿਲਾਂ ਹੀ ਨਹੀਂ ਸੀ ਖਲੋਣ ਦਿੰਦਾ, ਉਹਨਾਂ ਦੇ ਜਿਹੜਾ ਹੱਕ 'ਚ ਨੇ। ਔਰ ਈਵਨ ਅੱਜ ਦੇ ਟ੍ਰਿਬਿਊਨ ਨੇ ਵੀ, ਔਰ ਜਦੋਂ ਪਿਛਲੀ ਲਿਖਤ ਵੀਰ ਅਮਰਜੀਤ ਸਿੰਘ ਨੇ ਗੱਲ ਕੀਤੀ ਸੀ ਕਿ ਬਈ ਕਿਵੇਂ ਦਿਆਲ ਸਿੰਘ ਮਜੀਠੀਆ ਅਲਟੀਮੇਟਲੀ ਉਹਦੇ ਪੈਸੇ ਨਾਲ ਦਿਆਲ ਸਿੰਘ ਲਾਇਬ੍ਰੇਰੀ ਲਾਹੌਰ, ਟ੍ਰਿਬਿਊਨ ਔਰ ਜਿਹੜਾ ਦਿਆਲ ਸਿੰਘ ਕਾਲਜ ਐਸਟੈਬਲਿਸ਼ ਹੋਇਆ, ਔਰ ਕਿਵੇਂ ਟ੍ਰਿਬਿਊਨ ਜਿਹੜੀ ਅਲਟੀਮੇਟਲੀ ਪ੍ਰੇਮ ਭਾਟੀਆ ਖਾਸ ਤੌਰ ਤੇ, ਵੈਸੇ ਵੀ ਟ੍ਰਿਬਿਊਨ ਤੇ ਆਰੀਆ ਸਮਾਜੀਆਂ ਦਾ ਕੰਟਰੋਲ ਰਿਹਾ, ਪਰ ਜਦੋਂ ਪ੍ਰੇਮ ਭਾਟੀਆ ਬਣਿਆ ਚੀਫ ਐਡੀਟਰ, 80s ਦਾ ਪੀਰੀਅਡ ਸੀ, ਔਰ ਕਿਵੇਂ ਟ੍ਰਿਬਿਊਨ ਨੇ ਫਿਰ ਐਂਟਾਈ ਸਿੱਖ ਰੋਲ ਪਲੇ ਕੀਤਾ, ਉਹਨਾਂ ਨੇ ਮੈਂਸ਼ਨ ਕੀਤਾ ਸੀ।
ਜੀ।
ਪਰ ਇਹੀ ਟ੍ਰਿਬਿਊਨ ਕਦੀ ਕਦਾਈ, ਕਿਉਂਕਿ ਇਹਨਾਂ ਦੇ ਵਿੱਚ ਕੁਝ ਲੋਕ ਭਾਵੇਂ ਉਹ ਆਰੀਆ ਸਮਾਜੀ ਜਾਂ ਦੂਜੇ ਨੇ, ਪਰ ਉਹ ਇਹ ਸਮਝਦੇ ਨੇ ਕਿ ਕਰਪਸ਼ਨ ਅਲਟੀਮੇਟਲੀ ਗਾਲ ਰਹੀ ਹੈ ਇੰਡੀਅਨ ਨੇਸ਼ਨ ਨੂੰ, ਔਰ ਇਮਾਨਦਾਰੀ ਹੋਏ ਕਿਤੇ ਨਾ ਕਿਤੇ, ਭਾਵੇਂ ਹਿੰਦੂਤਵਾਦੀ ਇਮਾਨਦਾਰੀ ਹੋਏ।
ਜੀ।
ਸੋ ਉਹਨੇ ਟ੍ਰਿਬਿਊਨ ਦਾ ਹੀ editor, "Let down by apex court, a chance to clean up stinking political system wasted", ਕਿ ਵੀ ਇਹ ਜਿਹੜਾ ਇੱਕ ਮੌਕਾ ਆਇਆ ਸੀ ਸੁਪਰੀਮ ਕੋਰਟ ਦੇ ਕੋਲ, ਉਹ ਉਹਨੇ ਗਵਾ ਦਿੱਤਾ ਹੈ। India's democracy has been smeared by corruption and black money and the Supreme Court has just missed a chance to do a bit of clean up. ਉਹਨੇ ਕਿਹਾ ਜੀ ਇਹ ਭਰਿਆ ਹੋਇਆ ਕਰਪਸ਼ਨ ਭ੍ਰਿਸ਼ਟਾਚਾਰ ਦੇ ਨਾਲ, ਔਰ ਸੁਪਰੀਮ ਕੋਰਟ ਦੇ ਕੋਲ ਮੌਕਾ ਸੀ ਕਿ ਇਹਦੀ ਸਫਾਈ ਕਰਦਾ, ਪਰ ਉਹਨੇ ਉਸ ਮੌਕੇ ਨੂੰ ਗਵਾ ਦਿੱਤਾ।
ਜੀ।
In two separate orders, the court has taken a politically correct line, shying away from Contributing to probity in public life. ਉਹਨੇ ਕਿਹਾ ਜੀ ਉਹ ਲਾਈਨ 'ਚ ਹੀ ਫਾਲ ਕੀਤੇ ਨੇ ਪੋਲੀਟੀਕਲੀ ਕਰੈਕਟ, ਕਿ ਹਾਕਮਾਂ ਨੂੰ ਖੁਸ਼ ਰੱਖੋ ਔਰ ਜਿਹਨੂੰ ਪ੍ਰੋਬ ਕੀਤਾ ਜਾ ਸਕਦਾ ਸੀ ਪਬਲਿਕ ਲਾਈਫ 'ਚ ਜਿਨ੍ਹਾਂ ਮੁੱਦਿਆਂ ਨੂੰ, ਉਹਨਾਂ ਦੇ ਉੱਤੇ ਲਿਡ ਦੇ ਦਿੱਤੀ ਹੈ। By dismissing documents and diaries recovered in income tax CBI raids on the Birla Sahara Group as loose sheets, inadmissible as evidence, a bench of Justice Arun Mishra and Amitav Rao has ruled out a probe, saying no democracy can function if investigation is set in motion against high constitutional functionaries without cogent material. The apex court appears to be reviving the jurisprudential thrust imparted by Justice J.S. Verma in the Jain Hawala case. ਹੁਣ ਪਹਿਲਾਂ ਵੀ ਇਹ ਜਿਹੜਾ ਜਸਟਿਸ ਜੈਨ ਨੇ, JS ਵਰਮੇ ਨੇ ਬਹੁਤ ਸਾਰੇ ਹਿੰਦੂਤਵੀ ਨੂੰ ਫੇਵਰ ਕਰਨ ਵਾਲੇ ਫੈਸਲੇ ਦਿੱਤੇ ਔਰ ਉਹਨਾਂ ਦਾ ਇੰਪੈਕਟ ਅੱਜ ਤੱਕ। ਇਹਨਾਂ ਨੇ ਵੀ ਜੱਜਾਂ ਨੇ, ਇਹਨਾਂ ਨੇ ਕਿਹਾ ਵੀ ਉਹਦੇ ਤੇ ਹੀ ਚੱਲੇ ਨੇ। ਜੈਨ ਹਵਾਲਾ ਕੇਸ ਆਇਆ ਸੀ, ਜਿਸ ਹਵਾਲਾ ਕੇਸ ਅਡਵਾਨੀ ਦਾ ਨਾਂ ਵੀ ਸੀ, ਡਾਇਰੀ ਸੀ ਕਿ ਹਵਾਲਾ ਕੇਸ ਥੱਲੇ ਕਿਹਨੂੰ ਕਿਹਨੂੰ ਪੈਸੇ ਮਿਲੇ। ਹੁਣ ਇਸੇ ਤਰ੍ਹਾਂ ਜਿਹੜੀ ਇੱਕ CBI ਦੇ ਰੇਡਸ ਦੇ ਦੌਰਾਨ ਬਿਰਲਾ ਸਹਾਰਾ ਗਰੁੱਪ ਦੀ ਇੱਕ ਡਾਇਰੀ ਮਿਲੀ ਔਰ ਕੇਜਰੀਵਾਲ ਨੇ ਇਸ ਮੁੱਦੇ ਤੇ ਹੀ ਕਿਹਾ ਸੀ ਕਿ ਮੋਦੀ ਨੇ ਇੰਨੇ ਪੈਸੇ ਜਿਹੜੇ ਨੇ ਉਹ ਲਏ ਹੋਏ ਨੇ ਚੀਫ ਮਿਨਿਸਟਰ ਹੁੰਦੇ, ਉਸ ਡਾਇਰੀ ਦੇ ਵਿੱਚ ਸੀ। ਹੁਣ ਇਹੀ ਫੈਸਲਾ ਜੇ ਆਂਦਾ ਕਿ ਭਾਈ ਇਹ ਜਿਹੜੇ ਸਬੂਤ ਆਏ ਨੇ, ਜਿਹੜੀਆਂ ਉਸ ਬਿਰਲਾ ਸਹਾਰਾ ਡਾਇਰੀ 'ਚ ਨੇ, ਇਹ ਐਡਮਿਸਿਬਲ ਨੇ ਕੋਰਟ ਦੇ ਵਿੱਚ ਐਵੀਡੈਂਸ ਦੇ ਤੌਰ ਤੇ, ਫਿਰ ਇਨਵੈਸਟੀਗੇਟਿਵ ਟੀਮ ਬਣ ਜਾਣੀ ਸੀ, ਮੋਦੀ ਦੀ ਵੀ ਕਰਤੂਤ ਸਾਹਮਣੇ ਆ ਜਾਣੀ ਸੀ ਜਿਹੜਾ ਕਹਿੰਦਾ ਜੀ ਮੈਂ ਬਹੁਤ ਇਮਾਨਦਾਰ ਹਾਂ। ਪਰ ਕੋਰਟ ਨੇ ਕਿਹਾ ਜੀ ਇਹ ਤਾਂ ਲੂਜ਼ ਸ਼ੀਟਸ ਨੇ, ਇਹਨਾਂ ਨੂੰ ਅਸੀਂ ਥੋੜ੍ਹੀ ਐਜ਼ ਐਵੀਡੈਂਸ ਮੰਨ ਸਕਦੇ ਹਾਂ। ਸੋ ਇਹ ਲੂਜ਼ ਸ਼ੀਟਸ ਕਹਿ ਕੇ ਉਹਨੂੰ ਇਹ ਜਿਹੜੇ ਅਰੁਣ ਮਿਸ਼ਰਾ ਔਰ ਅਮਿਤਾਵਾ ਰਾਓ ਨੇ, ਉਹਨਾਂ ਦਾ ਬੈਂਚ ਹੈ, ਉਹਨਾਂ ਨੇ ਇਹ ਸਾਰੇ ਦਾ ਹੀ ਜਿਹੜਾ ਬੇੜਾ ਗਰਕ ਕਰ ਦਿੱਤਾ ਔਰ ਇਸ ਦੇ ਨਾਲ ਜਿਹੜਾ ਇਹ ਕੇਸ ਵੀ ਖਤਮ ਹੋ ਗਿਆ ਸਹਾਰਾ ਬਿਰਲਾ ਡਾਇਰੀਆਂ ਦਾ। ਪਲੱਸ ਫਿਊਚਰ ਦੇ ਵਿੱਚ ਵੀ ਜੇ ਕਿਤੇ ਵੀ ਕੋਈ ਹਵਾਲਾ ਨਾਲ ਰਿਲੇਟਡ ਜਾਂ ਇਸ ਕਿਸਮ ਦੀ ਇਲੀਗਲ ਮਨੀ ਹੈ, ਹੁਣ ਕੋਰਟ ਕਹੇਗਾ ਜੀ evidence as a evidence admissible ਨਹੀਂ। Already constitutional functionaries facing charges managed to escape conviction by influencing the process of investigation. ਵੀ ਪਹਿਲਾਂ ਹੀ ਜਿਹੜਾ ਉਹ ਜਿਹੜਾ ਇਨਵੈਸਟੀਗੇਟ ਕਰਦੇ ਨੇ ਉਹਨਾਂ ਨੂੰ ਖਰੀਦ ਲੈਂਦੇ ਨੇ, ਪ੍ਰਭਾਵਿਤ ਕਰਦੇ ਨੇ। Those with experience in underhand deals leave no evidence of wrongdoing. If somehow some proof of corruption still emerges now and then, the apex court's latest orders will ensure that it is not relied upon even for further investigation. ਉਹਨਾਂ ਨੇ ਕਿਹਾ ਜੀ ਜੇ ਹੁਣ ਕਦੇ ਕੋਈ ਕਰਪਸ਼ਨ ਦਾ ਸਬੂਤ ਆਏਗਾ ਵੀ, ਕੋਰਟ ਕਹੇਗਾ ਜੀ ਇਨਐਡਮਿਸਿਬਲ ਹੈ ਕਿਉਂਕਿ ਇਹ ਪ੍ਰੋਪਰ ਫਾਰਮੈਟ 'ਚ ਨਹੀਂ ਹੈ। Computer entries, diaries, emails and Excel sheets may not meet the requirements of the Evidence Act, but why these should not prompt a further probe to help the dignitary come clean or face the law is not clear. ਉਹਨੇ ਕਿਹਾ ਜੀ ਭਾਵੇਂ ਇਹ ਠੀਕ ਹੈ ਕੰਪਿਊਟਰ ਐਂਟਰੀਜ਼ ਹੋਣ, ਡਾਇਰੀਜ਼, ਈਮੇਲਸ, ਐਕਸਲ ਸ਼ੀਟ, ਜੇ ਤੁਸੀਂ ਕਿਸੇ ਨੂੰ ਪੈਸੇ ਦਿੰਦੇ ਹੋ, ਤੁਸੀਂ ਕੰਪਿਊਟਰ 'ਚ ਚਾੜੋਗੇ, ਐਕਸਲ ਸ਼ੀਟ ਬਣਾਓਗੇ, ਉਹਨੂੰ ਕਹੋ ਜੀ ਇਹ ਤਾਂ ਕੋਰਟ 'ਚ ਐਵੀਡੈਂਸ ਇਹਨੂੰ ਨਹੀਂ ਕੀਤਾ ਜਾ ਸਕਦਾ, ਇਹ ਗੱਲ ਠੀਕ ਨਹੀਂ ਹੈ।
ਔਰ ਉਹਨਾਂ ਨੇ ਕਿਹਾ ਵੀ the cogent material can be collected only after and not before an investigation, since bribe givers are not expected to maintain books of account on a regular basis, ਕਿ ਜਿਨ੍ਹਾਂ ਨੇ ਰਿਸ਼ਵਤ ਦੇਣੀ ਹੈ, ਪੈਸਾ ਦੇਣਾ ਹੈ, ਕਾਲਾ ਪੈਸਾ ਦੇਣਾ ਹੈ ਚੋਰ ਤਰੀਕੇ ਨਾਲ, ਉਹਨਾਂ ਨੇ ਕੋਈ ਰਜਿਸਟਰ 'ਚ ਨਹੀਂ ਕਰਨਾ ਕਿ ਇਹ ਤੁਹਾਡਾ ਐਵੀਡੈਂਸ ਹੈ। ਤੁਸੀਂ ਇਹਨਾਂ ਨੂੰ ਇਹ ਸ਼ੀਟਸ ਨੇ, ਐਕਸੈਲ ਸ਼ੀਟਸ ਨੇ ਜਾਂ ਈਮੇਲਸ ਨੇ ਜਾਂ ਡਾਇਰੀਆਂ ਨੇ, ਇਹਨਾਂ ਨੂੰ ਐਜ਼ ਏ ਐਵੀਡੈਂਸ, ਪਰ ਇਹਨੂੰ ਆਧਾਰ ਬਣਾ ਕੇ ਇਨਵੈਸਟੀਗੇਸ਼ਨ ਦਾ ਆਰਡਰ ਕਰੋ। ਪਰ ਜਦੋਂ ਤੁਸੀਂ ਕਹਿੰਦੇ ਹੋ ਜੀ ਇਹ ਇਨਐਡਮਿਸਿਬਲ ਹੈ, ਇਹਦਾ ਮਤਲਬ ਹੈ ਤੁਸੀਂ ਸਾਰਾ ਜਿਹੜਾ ਕਰਪਸ਼ਨ ਨੂੰ ਸੁਪਰੀਮ ਕੋਰਟ ਨੇ ਵੀ ਖੁੱਲ੍ਹੀ ਛੁੱਟੀ ਦੇ ਦਿੱਤੀ ਹੈ। ਔਰ ਦੂਜਾ ਫੈਸਲਾ ਉਹਨਾਂ ਨੇ ਕਿਹਾ, bench of Chief Justice GS Khehar, ਇਹ ਜਿਹੜੇ ਨਵੇਂ ਸਰਦਾਰ ਜੀ ਚੀਫ ਜਸਟਿਸ ਬਣਾਏ ਨੇ, and Justice D.Y. Chandrachud has held that there is no illegality in the income tax exemption granted to political parties. ਇਹ ਸਰਦਾਰ ਸਾਹਿਬ ਤੋਂ ਫੈਸਲਾ ਕਰਾਇਆ। ਜਦੋਂ ਮੈਂ ਕਿਹਾ ਸੀ ਵੀ ਚੀਫ ਜਸਟਿਸ ਲਾਇਆ, ਐਵੇਂ ਨਹੀਂ ਲਾਇਆ ਉਹਨਾਂ ਨੇ। ਉਹਨਾਂ ਨੇ ਕਿਹਾ ਜੀ ਇਹ ਪੋਲੀਟੀਕਲ ਪਾਰਟੀਆਂ ਨੂੰ ਜਿੰਨਾ ਮਰਜ਼ੀ ਪੈਸਾ ਕਾਲਾ ਧਨ ਦੂਜਾ ਦੇ, ਇਹਦੇ 'ਚ ਕੋਈ ਇਲੀਗਲ ਕੰਮ ਨਹੀਂ ਹੈ। This is very technical reading of the law. ਉਹਨੇ ਕਿਹਾ ਜੀ ਬਾਈ ਲਾਅ ਕਹਿਣਗੇ ਜੀ ਅਸੀਂ ਪਹਿਲਾਂ ਹੀ ਲਾਅ 'ਚ ਲਿਖਿਆ ਹੋਇਆ ਵੀ ਕੋਈ ਇਲੀਗਲ ਨਹੀਂ ਹੈ। An exemption of income tax is normally available to those individuals, corporate and other entities which maintain proper records of income and expenditure audited by independent auditors. ਉਹਨਾਂ ਕਿਹਾ ਲਾਅ ਇਸ ਲਈ ਹੈ, ਜਿਹੜੇ ਇੰਡੀਪੈਂਡੈਂਟ ਆਡੀਟਰਸ ਇਹਨਾਂ ਨੇ ਰੱਖੇ ਹੋਏ ਨੇ ਔਰ ਜਿਹੜੇ ਇਸ ਕਿਸਮ ਦਾ maintain, sources of political funding are non transparent, ਕਿ ਇਹ ਪਾਰਦਰਸ਼ੀ ਨਹੀਂ ਨੇ ਜਿਹੜੀ ਸਿਆਸੀ ਡੋਨੇਸ਼ਨ ਆਉਂਦੀ ਹੈ। The government and the Election Commission have accepted that a large number of political parties are inactive and exist just to launder black money. ਹੁਣ ਤੁਸੀਂ ਰਜਿਸਟਰ ਕਰਵਾ ਲਿਆ ਪੋਲੀਟੀਕਲ ਪਾਰਟੀ ਨੂੰ, ਤੁਸੀਂ ਭਾਵੇਂ ਫੰਕਸ਼ਨ, ਇੱਕ ਤਾਂ ਮਨੀ ਲਾਂਡਰਿੰਗ ਇਲੈਕਸ਼ਨ ਲੜਨ ਵਾਲੀਆਂ ਪਾਰਟੀਆਂ ਨੇ, ਇੱਕ ਹਿੰਦੁਸਤਾਨ 'ਚ ਘੱਟੋ ਘੱਟ 500 ਪਾਰਟੀਆਂ ਰਜਿਸਟਰ, ਉਹ ਡੋਨੇਸ਼ਨ ਲੈ ਲੈਂਦੇ ਨੇ ਔਰ ਉਹ ਮਨੀ ਲਾਂਡਰਿੰਗ ਕਰਦੇ ਨੇ ਔਰ ਪਾਰਟੀ ਰਜਿਸਟਰਡ ਹੈ ਉਹਦੇ ਤੇ, ਕਿਉਂਕਿ ਤੁਹਾਨੂੰ ਕੋਈ ਜਿਹੜੀ ਉਹਦੇ ਲਈ ਐਕਸੈਪਸ਼ਨ ਲੈਣ ਦੀ ਲੋੜ ਨਹੀਂ ਹੈ। ਔਰ there is a move to deregister them, ਇਹ ਮੂਵ ਚੱਲ ਰਿਹਾ ਵੀ ਉਹਨਾਂ ਨੂੰ ਡੀ ਰਜਿਸਟਰ ਕੀਤਾ ਜਾਏ। The court had an opportunity to force political parties to disclose sources of all money received, ਕਿ ਇਹ ਮੌਕਾ ਸੀ ਅਦਾਲਤ ਦੇ ਕੋਲ ਕਿ ਉਹ ਫੋਰਸ ਕਰਦਾ ਕਿ ਸਾਰੀਆਂ ਪਾਰਟੀਆਂ ਆਪਣੇ ਸਾਧਨ ਦੱਸੋ ਕਿ ਪੈਸਾ ਕਿੱਥੋਂ ਆ ਰਿਹਾ ਹੈ। The Supreme Court's status quoist, play safe and timid approach in both cases is a disappointment. ਕਿ ਬਈ ਆ ਜਿਹੜੇ ਡਰਾਕਲ ਜਿਹਾ ਔਰ ਸਟੇਟਸ ਕੋ ਔਰ ਜਿਵੇਂ ਮਰਜ਼ੀ ਚਲਾਈ ਜਾਓ, ਉਹਨਾਂ ਦਾ ਕਹਿਣਾ ਕਿ ਜੀ ਇਹ ਇੱਕ ਬੜਾ ਡਿਸਗਰੇਸ ਹੈ। ਸੋ ਇਹ ਭਾਰਤ ਦੀ ਜੁਡੀਸ਼ਰੀ ਜਿਹਦੇ ਤੋਂ ਹੁੰਦਾ ਹੈ ਕਿ ਜੀ ਸੁਪਰੀਮ ਕੋਰਟ ਇਹ ਸੁਣਾ ਦੇਗਾ, ਸੁਪਰੀਮ ਕੋਰਟ ਇਹ ਜਸਟਿਸ ਖੈਰ ਸਾਹਿਬ ਲਾ ਦਿੱਤੇ ਨੇ ਤੇ ਉਹਨਾਂ ਤੋਂ ਇੱਕ ਫੈਸਲਾ ਲੈ ਲਿਆ ਤੇ ਦੂਜਾ ਜਿਹੜਾ ਹੈ ਉਹਦੇ ਥੱਲੇ ਉਹਨਾਂ ਨੇ ਕਿਹਾ ਜੀ ਕਿ ਵਿਸਲ ਬਲੋਅਰ ਨੂੰ ਕੋਈ ਪ੍ਰੋਟੈਕਸ਼ਨ ਨਹੀਂ, ਤੁਰੇ ਫਿਰੋ।
ਜੀ, ਬਿਲਕੁਲ ਡਾਕਟਰ ਸਾਹਿਬ, ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।